ਖਾਸ ਕਰਕੇ ਰਿਜ਼ਰਵੇਸ਼ਨ ਦੇ ਵਿੱਚ ਉੱਤੇ ਲੈ ਕੇ। ਕੱਲ੍ਹ ਅਸੀਂ ਜਿਹੜੀ ਗੱਲ ਕੀਤੀ ਸੀ ਲੇਟਰਲ ਐਂਟਰੀ ਦੇ ਉੱਤੇ ਵੀ ਕਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ ਰਿਜ਼ਰਵੇਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ, ਤਹਿਸ ਨਹਿਸ ਕਰਨਾ ਚਾਹੁੰਦੀ ਹੈ, ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਤਾਂ ਕਿ ਦੇਸ਼ ਵਿੱਚ ਇਹ ਦੱਬੇ ਕੁਚਲੇ ਲੋਕ, ਚਾਹੇ ਉਹ ਐਸਸੀ ਹੋਣ, ਚਾਹੇ ਐਸਟੀ ਹੋਣ, ਚਾਹੇ OBC ਹੋਣ, ਉਹਨਾਂ ਨੂੰ ਜਿਹੜੇ ਸੰਵਿਧਾਨ 'ਚ ਅਧਿਕਾਰ ਮਿਲੇ ਆ ਉਹਨਾਂ ਨੂੰ ਕਿਸ ਤਰ੍ਹਾਂ ਛੀਨਣਾ ਚਾਹੁੰਦੀ ਹੈ, ਖੋਹਣਾ ਚਾਹੁੰਦੀ ਹੈ। ਇਸ ਉੱਤੇ ਕੱਲ੍ਹ ਵੀ ਤਰਤੀਬ ਨਾਲ ਆਪਾਂ ਗੱਲ ਕੀਤੀ ਸੀ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਕੋਲ ਜ਼ਮੀਨ ਨਹੀਂ ਸੀ, ਕੁਦਰਤੀ ਸਾਧਨਾਂ ਦਾ, ਨੈਚੁਰਲ ਸੋਰਸਿਸ ਦਾ ਕੋਈ ਹਿੱਸਾ ਨਹੀਂ ਸੀ, ਉਹ ਦੇਸ਼ ਵਿੱਚ ਬੇਗਾਨਿਆਂ ਵਾਲੀ ਬਹੁਤ ਬੁਰੀ ਹਾਲਤ ਦੀ ਜ਼ਿੰਦਗੀ ਬਤੀਤ ਕਰ ਰਹੇ ਸੀ ਔਰ ਉਹਨਾਂ ਵਾਸਤੇ ਦੇਸ਼ ਦੇ ਸੰਵਿਧਾਨ ਘੜਨ ਵਾਲਿਆਂ ਨੇ, ਖਾਸ ਕਰਕੇ ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਰਿਜ਼ਰਵੇਸ਼ਨ ਦਾ ਪ੍ਰਾਵਧਾਨ, ਪ੍ਰੋਵੀਜ਼ਨ ਕਰਕੇ ਦਿੱਤਾ। ਇੱਕ ਨੌਕਰੀ ਸੀ, ਸਰਕਾਰੀ ਨੌਕਰੀ ਸੀ, ਜਿਹਦੇ ਨਾਲ ਉਹ ਆਪਣਾ ਜੀਵਨ ਪੱਧਰ ਠੀਕ ਕਰ ਸਕਦੇ ਸੀ, ਉੱਚਾ ਕਰ ਸਕਦੇ ਸੀ, ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਸੀ ਜਾਂ ਆਪਣਾ ਪੇਟ ਪਾਲ ਸਕਦੇ ਸੀ। ਆਬਾਦੀ ਦੇ ਹਿਸਾਬ ਨਾਲ ਸ਼ਡਿਊਲ ਟ੍ਰਾਈਬਸ ਨੂੰ, ਸ਼ਡਿਊਲ ਕਾਸਟਾਂ ਨੂੰ ਉਹਦੀ ਰਿਜ਼ਰਵੇਸ਼ਨ ਮਿਲੀ, ਪਰ ਉਸ ਰਿਜ਼ਰਵੇਸ਼ਨ ਨੂੰ ਅੱਜ ਤੱਕ ਵੀ ਪੂਰਾ ਨਹੀਂ ਕੀਤਾ ਗਿਆ ਸਰਕਾਰੀ ਨੌਕਰੀਆਂ 'ਚ। ਚਾਹੇ ਉਹ ਪਹਿਲੇ ਯੂਪੀਏ ਦੀ ਸਰਕਾਰ ਵੀ ਰਹੀ, ਹੁਣ ਪਿਛਲੇ 10 ਸਾਲਾਂ ਤੋਂ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ ਆ, 11ਵੇਂ ਸਾਲ 'ਚ ਪ੍ਰਵੇਸ਼ ਕਰ ਗਈ ਹੈ। ਵੈਸੇ ਅਸੀਂ ਜਦੋਂ ਛੋਟੇ ਹੁੰਦੇ ਸੀ ਤੇ ਆਮ ਕਰਕੇ ਪਿੰਡਾਂ 'ਚ ਬਜ਼ੁਰਗ ਕਹਿੰਦੇ ਹੁੰਦੇ ਸੀ, ਭਾਈ ਜਨਸੰਘ ਕੋਲੋਂ ਬਚ ਕੇ ਰਹੋ, ਇਹ ਤੁਹਾਡੇ ਸਾਰਿਆਂ ਦੇ ਅਧਿਕਾਰ ਜਿਹੜੇ ਆ ਖਾ ਜਾਣਗੇ, ਤੁਹਾਨੂੰ ਫਿਰ ਦੁਬਾਰਾ ਗੁਲਾਮ ਕਰ ਦੇਣਗੇ, ਤੁਹਾਡੇ ਕੋਲੋਂ ਨੌਕਰੀ ਵੀ ਖੋਹ ਲੈਣਗੇ, ਪੜ੍ਹਾਈ ਦਾ ਹੱਕ ਵੀ ਖੋਹ ਲੈਣਗੇ।
ਤੇ ਅੱਜ ਉਹੀ ਗੱਲ, ਜਿਸ ਗੱਲ ਦਾ ਖਦਸ਼ਾ ਆਮ ਆਦਮੀ ਪਾਰਟੀ ਵੀ ਕਰਦੀ ਰਹੀ ਹੈ ਤੇ ਹੋਰ ਪਾਰਟੀਆਂ ਵੀ ਕਹਿੰਦੀਆਂ ਰਹੀਆਂ, ਨੇਤਾਗਣ ਕਹਿੰਦੇ ਰਹੇ, ਬੀਜੇਪੀ ਦੇ ਉੱਤੇ ਸ਼ੁਰੂ ਤੋਂ 2014 ਤੋਂ ਹੀ ਇਹ ਖਦਸ਼ਾ ਰਿਹਾ ਕਿ ਇਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਬਦਲਣਾ ਹੈ, ਇਹਨਾਂ ਨੇ ਗਰੀਬ ਲੋਕਾਂ ਨੂੰ ਮਿਲੇ ਅਧਿਕਾਰ ਖੋਹਣੇ ਆ। ਉਹ ਚੁਪਕੇ ਚੁਪਕੇ ਉਹ ਨੌਕਰੀਆਂ ਦੇ ਵਿੱਚ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਹੁਣ ਪਿੱਛੇ ਜਿਹੇ 45 ਲੇਟਰਲ ਐਂਟਰੀ ਦਾ ਮੁੱਦਾ ਦੇਸ਼ ਵਿੱਚ ਆਇਆ ਤੇ ਤੁਸੀਂ ਦੇਖਿਆ ਵੀ ਕਿੱਦਾਂ ਦੇਸ਼ ਦੀ ਸਰਕਾਰ ਨੇ, ਬੀਜੇਪੀ ਨੇ ਕਿਹਾ ਲਓ ਜੀ ਇਹ ਤਾਂ ਨਹੀਂ, ਅਸੀਂ ਕੈਂਸਲ ਕਰ ਰਹੇ ਹਾਂ। ਇਸ ਤਰ੍ਹਾਂ ਸ਼ੋਅ ਕੀਤਾ ਲੋਕਾਂ ਨੂੰ ਵੀ ਜਿਵੇਂ ਸਾਨੂੰ ਪਤਾ ਨਹੀਂ ਲੱਗਿਆ, ਇਹ ਤਾਂ ਯੂਪੀਐਸਸੀ ਨੇ ਇਹ ਲੇਟਰਲ ਐਂਟਰੀ ਦਾ ਕੰਮ ਸ਼ੁਰੂ ਕਰਤਾ। ਲੇਕਿਨ ਅੱਜ ਉਹਦੇ ਵਿੱਚ ਪਰਦਾ ਫਾਸ਼ ਕਰਨ ਵਾਸਤੇ ਕਿ ਬੀਜੇਪੀ ਹੁਣ ਨਹੀਂ, ਇਹ 11ਵੇਂ ਸਾਲ 'ਚ ਨਹੀਂ ਕਰ ਰਹੀ, ਬਲਕਿ 2018 ਤੋਂ ਹੀ ਜਿਹੜੀਆਂ ਯੂਪੀਐਸਸੀ ਦੀਆਂ ਪੋਸਟਾਂ, ਜਿਹੜੀਆਂ ਆਈਏਐਸ, ਆਈਪੀਐਸ ਵੱਡੇ ਅਹੁਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚੋਂ ਡਾਇਰੈਕਸ਼ਨਾਂ ਆਉਂਦੀਆਂ ਸੀ, ਕਿਸ ਤਰ੍ਹਾਂ ਇਹ 2018 19 ਮਾਰਚ 2018 ਦਾ ਰਿਕਾਰਡ ਹੈ ਇਹ ਸਰਕਾਰੀ, ਜੋ ਅਖਬਾਰ ਨੇ ਛਾਪਿਆ, ਜਿਹਦੇ ਵਿੱਚ ਇਹ ਕਿਹਾ ਗਿਆ ਪ੍ਰਧਾਨ ਮੰਤਰੀ ਕਾਰਿਆਲੇ ਤੋਂ ਡਾਇਰੈਕਸ਼ਨ ਆਉਂਦੀ ਹੈ, ਹੁਕਮ ਆਉਂਦੇ ਆ ਕਿ 50 ਪੋਸਟਾਂ ਲੇਟਰਲ ਐਂਟਰੀ ਵਿੱਚ ਰੱਖੀਆਂ ਜਾਣ, ਜਿਹਦੇ ਵਿੱਚ 10 ਜੁਆਇੰਟ ਸੈਕਟਰੀ, 10 ਡਿਫਰੈਂਟ ਡਿਫਰੈਂਟ ਮਿਨਿਸਟਰੀ ਦੇ ਵਿੱਚ 10-10 ਡਿਪਟੀ ਸੈਕਟਰੀ ਰੱਖੇ ਜਾਣ। ਔਰ ਇਹਦੇ ਵਿੱਚ ਹੋਰ ਇੱਕ ਇੰਟਰਸਟਿੰਗ ਗੱਲ ਹੈ ਕਿ ਇਕੱਠੀਆਂ 50 ਪੋਸਟਾਂ ਨਹੀਂ ਰੱਖੀਆਂ, ਕਿਉਂਕਿ ਅਗਰ ਇਕੱਠੀਆਂ ਰੱਖਦੇ ਫਿਰ ਉਹ ਰਿਜ਼ਰਵੇਸ਼ਨ ਦਾ ਰੂਲ ਜਿਹੜਾ ਸੀ ਉਹਨੂੰ ਫੋਲੋ ਕਰਨਾ ਪੈਣਾ ਸੀ। ਉਹ ਰਿਜ਼ਰਵੇਸ਼ਨ ਨੂੰ ਖਤਮ ਕੀਤਾ ਜਾਏ ਤਾਂ ਉੱਥੇ ਇੱਕ ਇੱਕ ਪੋਸਟ ਦੀ ਭਰਤੀ ਕੀਤੀ ਗਈ, ਕੱਲੀ ਕੱਲੀ ਐਂਟਰੀ ਕੀਤੀ ਗਈ, ਕੱਲੀ ਕੱਲੀ ਭਰਤੀ ਕੀਤੀ ਗਈ ਔਰ ਆਪਣੇ ਪਸੰਦੀਦਾ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਦਾ ਕੰਮ ਕਰਨ ਵਾਲੇ ਲੋਕਾਂ ਨੂੰ, ਜਿਹੜੇ ਕਾਡਰਾਈਜ਼ ਬੀਜੇਪੀ ਦੇ ਆਰਐਸਐਸ ਦੇ ਲੋਕ ਆ, ਉਹਨਾਂ ਨੂੰ ਸਰਕਾਰ ਵਿੱਚ ਬਿਠਾਉਣ ਵਾਸਤੇ ਉੱਚੇ ਅਹੁਦਿਆਂ ਤੇ, ਤੇ ਉਹ ਇੱਕ ਇੱਕ ਕਰਕੇ ਉਹ ਨੌਕਰੀ ਤੇ ਰੱਖਿਆ ਗਿਆ। ਜਦੋਂ Ministry of Department of Personnel and Training Department ਨੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਰਿਜ਼ਰਵੇਸ਼ਨ ਪਾਲਿਸੀ ਦਾ ਕੀ ਕਰੀਏ, ਤਾਂ ਉੱਥੇ ਉਹਨਾਂ ਨੂੰ ਫਿਰ ਦੁਬਾਰਾ ਜਲਦੀ ਜਲਦੀ 2 ਦਿਨਾਂ ਦੇ ਵਿੱਚ ਵਿੱਚ ਇਹਨੂੰ ਠੀਕ ਕਰਕੇ ਭੇਜਣ ਦੇ ਆਦੇਸ਼ ਪ੍ਰਧਾਨ ਮੰਤਰੀ ਦਫ਼ਤਰ ਵਿੱਚੋਂ ਗਏ। ਅੱਜ ਤੱਕ ਨਹੀਂ ਹੋਇਆ ਹੋਣਾ, ਚਾਹੇ ਸੂਬੇ ਦੀ ਸਰਕਾਰ ਵੀ ਕੋਈ ਨੌਕਰੀ ਦਿੰਦੀ ਹੈ ਕਿਸੇ ਨੂੰ ਤਾਂ ਮਹੀਨੇ ਲੱਗ ਜਾਂਦੇ ਆ, ਕਿਉਂਕਿ ਰੂਲ ਨੂੰ ਫੋਲੋ ਕਰਨਾ ਤੇ ਰਿਜ਼ਰਵੇਸ਼ਨ ਪਾਲਿਸੀ ਨੂੰ ਫੋਲੋ ਕਰਨਾ ਕਈ ਵਾਰੀ ਮਹੀਨੇ ਲੱਗ ਜਾਂਦੇ ਆ ਉਹ ਨੌਕਰੀਆਂ ਦਿੰਦੇ ਦਿੰਦੇ। ਪਰ ਬੀਜੇਪੀ ਦੀ ਸਰਕਾਰ 'ਚ 2-2 ਦਿਨਾਂ ਦਾ ਅਲਟੀਮੇਟਮ ਦੇ ਕੇ, ਟਾਈਮ ਦੇ ਕੇ ਜਲਦੀ ਜਲਦੀ ਉਹਨੂੰ ਭਰਤੀ ਕਰਨ ਦੇ ਹੁਕਮ ਆਉਂਦੇ ਸੀ। ਸੋ ਇਹ ਤੁਸੀਂ ਵੀ ਦੇਖ ਲਓ, ਤੁਹਾਨੂੰ ਵੀ ਇਹਦੀਆਂ ਕਾਪੀਆਂ ਦਿੰਦੇ ਆ, ਇਹ ਤੁਹਾਡੇ ਸਾਹਮਣੇ ਹੈ। ਤੇ ਜਿਹੜੀ ਗੱਲ ਕੱਲ ਕਹੀ ਗਈ ਸੀ ਕਿ ਲੇਟਰਲ ਐਂਟਰੀ ਦਾ ਜਿਹੜੀ ਹੁਣ ਇਹਨਾਂ ਨੇ ਬੈਕ ਗੇਅਰ ਲਾਇਆ ਕਿ ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਇਹਨੂੰ ਕੈਂਸਲ ਕਰ ਰਹੇ ਹਾਂ, ਉਹ ਠੀਕ ਹੈ, ਇਹ ਸ਼ੋਅ ਕੀਤਾ ਗਿਆ, ਸਾਨੂੰ ਪਤਾ ਨਹੀਂ ਲੱਗਿਆ, ਇਹ ਅਧਿਕਾਰੀਆਂ ਦਾ ਕੰਮ ਹੈ। ਇਹ ਸਿਰਫ 4 ਸੂਬਿਆਂ ਦੇ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਗਿਆ, ਜਦ ਕਿ ਬੀਜੇਪੀ 2018 ਤੋਂ ਲੇਟਰਲ ਐਂਟਰੀ ਤੇ ਕੰਮ ਕਰਨ ਲਈ, ਦੇਸ਼ ਦੇ ਸੰਵਿਧਾਨ ਨੂੰ ਤਹਿਸ ਨਹਿਸ ਕਰਨ ਲਈ, ਸ਼ਡਿਊਲ ਕਾਸਟਾਂ ਨੂੰ, ਸ਼ਡਿਊਲ ਟ੍ਰਾਈਬਸ ਨੂੰ, OBC ਨੂੰ ਉਹਨਾਂ ਦੇ ਬਣਦੇ ਅਧਿਕਾਰਾਂ ਤੋਂ ਵਾਂਝਾ ਕਰਨ ਵਾਸਤੇ ਲੱਗੀ ਹੋਈ। ਇਹ ਵੀ ਹੈਰਾਨੀ ਹੈ ਕਿ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਉਦੋਂ ਤੋਂ ਹੀ ਆਮ ਲੋਕ ਗੱਲਾਂ ਵੀ ਕਰਦੇ ਆ ਪਿੰਡਾਂ ਬਸਤੀਆਂ 'ਚ ਕਿ ਉਦੋਂ ਤੋਂ ਹੀ ਸ਼ਡਿਊਲ ਕਾਸਟਾਂ ਦੇ ਖਿਲਾਫ ਅਦਾਲਤਾਂ ਵਿੱਚ ਫੈਸਲੇ ਵੀ ਆਉਣੇ ਸ਼ੁਰੂ ਹੋ ਗਏ। ਵੱਡਾ ਫੈਸਲਾ 2018 'ਚ 2 ਅਪ੍ਰੈਲ ਨੂੰ ਆਇਆ ਸੀ, ਜਦੋਂ ਐਕਟ ਨੂੰ ਖਤਮ ਕਰਨ ਦੀ ਗੱਲ ਆਈ ਸੀ। ਫਿਰ ਜਦੋਂ ਦੇਸ਼ ਵਿੱਚ ਲੋਕ ਇਕੱਠੇ ਹੋ ਗਏ, ਸਾਰਾ ਐਸਸੀ ਵਰਗ ਇਕੱਠਾ ਹੋ ਕੇ ਜਦੋਂ ਤਾਕਤ ਦਿਖਾਈ, ਤਾਂ ਫਿਰ ਕੁਝ ਦਿਨਾਂ ਬਾਅਦ ਉਹਨੂੰ ਵਾਪਸ ਕਰ ਲਿਆ ਗਿਆ ਸੀ। ਹੁਣ ਵੀ ਚਾਹੇ ਉੱਤਰ ਪ੍ਰਦੇਸ਼ ਹੋਵੇ, ਕੱਲ ਵੀ ਇਹ ਗੱਲ ਕਹੀ ਗਈ ਸੀ, ਚਾਹੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉੱਥੇ ਛੁਪਵੇਂ ਤਰੀਕੇ ਨਾਲ ਉਹ ਆਪਣੇ ਆਪਣੇ ਲੋਕਾਂ ਨੂੰ ਬਿਠਾਉਣ ਵਾਸਤੇ ਉਹ ਸ਼ਡਿਊਲ ਕਾਸਟਾਂ ਦੀ ਰਿਜ਼ਰਵੇਸ਼ਨ ਨੂੰ ਖਤਮ ਕਰ ਰਹੇ ਆ, ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜੇ ਸਾਡੇ ਇੰਸਟੀਟਿਊਸ਼ਨ ਆ, ਡੈਮੋਕ੍ਰੈਟਿਕ ਇੰਸਟੀਟਿਊਸ਼ਨ ਆ, ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ। ਸੋ ਇਹਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਦੇ ਨਾਤੇ ਅਸੀਂ ਸਾਰੇ ਸੈਕਸ਼ਨਸ ਦੀ ਗੱਲ, ਸਾਰੇ ਵਰਗਾਂ ਦੀ ਗੱਲ ਹਮੇਸ਼ਾ ਉਠਾਉਂਦੇ ਹਾਂ। ਤੇ scheduled caste, scheduled tribes, OBC ਦੇਸ਼ ਦਾ ਬਹੁਤ ਵੱਡਾ ਹਿੱਸਾ ਹੈ, ਜਿਹੜਾ ਲੈਂਡਲੈਸ ਵੀ ਹੈ, ਜਿਹੜਾ ਸੋਰਸਲੈਸ ਵੀ ਹੈ, ਜਿਨ੍ਹਾਂ ਦੇ ਨਾਲ ਸਮਾਜਿਕ ਤੌਰ ਤੇ ਵਿਤਕਰਾ ਵੀ ਹੋਇਆ, ਅਨਟੱਚੇਬਿਲਟੀ ਵੀ ਹੋਈ ਹੈ ਦੇਸ਼ ਦੇ ਅੰਦਰ। ਤੇ ਤਾਂ ਕਰਕੇ ਇਹ ਸਮਾਜਿਕ ਬੇਸ ਦੇ ਉੱਤੇ, ਕਾਸਟ ਬੇਸ ਦੇ ਉੱਤੇ ਰਿਜ਼ਰਵੇਸ਼ਨ ਦਿੱਤੀ ਗਈ ਸੀ। ਸੋ ਅੱਜ ਚਾਹੇ ਉਹ ਕਰੀਮੀ ਲੇਅਰ ਦੀ ਗੱਲ ਹੋ ਰਹੀ ਹੈ, ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਰਿਜ਼ਰਵੇਸ਼ਨ ਜਿਹੜੀ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬਸ ਨੂੰ ਮਿਲੀ ਹੈ, ਇਹ ਕਾਸਟ ਡਿਸਕ੍ਰਿਮੀਨੇਸ਼ਨ ਦੇ ਕਰਕੇ ਮਿਲੀ ਹੈ, ਇਹ ਵਖੇਰਵੇਂ ਕਰਕੇ ਮਿਲੀ ਹੈ। ਉਹਨਾਂ ਨਾਲ ਭਿੰਨ ਭੇਦ ਹੁੰਦਾ ਪਿਛਲੀਆਂ ਸਦੀਆਂ ਤੋਂ, ਉਹਨੂੰ ਕੰਪਨਸੇਟ ਕਰਨ ਵਾਸਤੇ ਮਿਲੀ ਹੈ। ਸੋ ਬੀਜੇਪੀ ਉਹ ਜਿਹੜੀ ਛੋਟੀ ਜਿਹੀ ਚੀਜ਼ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਮਿਲੀ ਹੈ, ਭਾਰਤੀ ਜਨਤਾ ਪਾਰਟੀ ਉਹਨੂੰ ਵੀ ਖੋਹਣਾ ਚਾਹੁੰਦੀ ਹੈ ਤੇ ਇਸ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਇਹ ਵੀ ਗੱਲ ਅਸੀਂ ਜਾਣਦੇ ਹਾਂ, ਕਿਉਂਕਿ ਜਦੋਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਤੁਸੀਂ ਗੱਲ ਕਰਨੀ ਹੈ ਹਕੂਮਤ ਦੇ ਖਿਲਾਫ, ਉਹਨਾਂ ਦੇ ਹੱਕ ਵਿੱਚ ਆਮ ਲੋਕਾਂ ਦੇ, ਤੇ ਉਦੋਂ ਹਕੂਮਤ ਨੇ ਜ਼ਿਆਦਤੀ ਵੀ ਕਰਨੀ ਹੈ, ਧੱਕਾ ਵੀ ਕਰਨਾ। ਔਰ ਖਾਸ ਕਰਕੇ ਬੀਜੇਪੀ ਵਿੱਚ ਤਾਂ ਤੁਹਾਨੂੰ ਪਤਾ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ, ਕਿਤੇ ਬੁਲਡੋਜ਼ਰ ਚੜਾ ਦਿਓ, ਕਿਤੇ ਕੁਛ ਕਰ ਦਿਓ। ਤੇ ਇਹ ਵੀ ਗੱਲ ਅਸੀਂ ਜਾਣਦੇ ਹਾਂ ਕਿ ਜਿਹੜੇ ਲੋਕ, ਜਿਹੜੀਆਂ ਪਾਰਟੀਆਂ ਆਮ ਲੋਕਾਂ ਦੀ, ਗਰੀਬ ਗੁਰਬੇ ਦੀ ਗੱਲ ਨੂੰ ਉਠਾਏਗੀ, ਉਹਨੂੰ ਉਹਦਾ ਸੇਕ ਵੀ ਝੱਲਣਾ ਪਏਗਾ। ਅਸੀਂ ਹਰ ਗੱਲ ਲਈ ਤਿਆਰ ਹਾਂ। ਆਮ ਆਦਮੀ ਪਾਰਟੀ ਜਿਹੜਾ ਵੀ ਦੇਸ਼ ਵਿੱਚ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਗੱਲ ਕਰੇਗਾ, ਬੀਜੇਪੀ ਉਹਦੇ ਉੱਤੇ ਅਤਿਆਚਾਰ ਕਰਦੀ, ਉਹਦੇ ਉੱਤੇ ਈਡੀ ਚੜਾਉਂਦੀ ਆ, ਸੀਬੀਆਈ ਦੇ ਹਮਲੇ ਕਰਾਉਂਦੀ ਆ, ਹੋਰ ਜੋ ਜਿਸ ਤਰੀਕੇ ਨਾਲ ਵੀ ਹੋ ਸਕਦਾ ਉਹਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ, ਉਤਪੀੜਨ ਕਰਦੀ ਹੈ। ਪਰ ਇਹਨਾਂ ਸਾਰੀਆਂ ਗੱਲਾਂ ਦੀ ਕੋਈ ਪਰਵਾਹ ਨਾ ਕਰਦੇ ਹੋਏ ਅਸੀਂ ਇਹ ਮੁੱਦੇ ਹਮੇਸ਼ਾ ਉਠਾਵਾਂਗੇ, ਚਾਹੇ ਸਾਡੇ ਤੇ ਪਰਚੇ ਹੋਣ, ਚਾਹੇ ਈਡੀ ਆਏ, ਚਾਹੇ ਜੇਲ੍ਹਾਂ ਵਿੱਚ ਜਾਣਾ ਪਵੇ, ਲੇਕਿਨ ਦੇਸ਼ ਦੇ ਸੰਵਿਧਾਨ ਨੂੰ, ਸ਼ਡਿਊਲ ਕਾਸਟਾਂ ਦੀ, ਸ਼ਡਿਊਲ ਟ੍ਰਾਈਬਸ ਦੀ ਰਿਜ਼ਰਵੇਸ਼ਨ ਨੂੰ, ਆਰਕਸ਼ਣ ਨੂੰ ਬਚਾਉਣ ਲਈ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਰਵਾਂਗੇ। ਇੱਕ ਗੱਲ ਹੋਰ, 9,79,000 ਦੇ ਕਰੀਬ ਇਹ ਪਾਰਲੀਮੈਂਟ ਦਾ ਡਾਟਾ ਆ, ਸਰਕਾਰ ਦੀਆਂ ਨੌਕਰੀਆਂ ਖਾਲੀ ਪਈਆਂ, ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ, ਬੱਚੇ ਪਰੇਸ਼ਾਨ ਹੋ ਰਹੇ ਆ, ਬਾਹਰ ਜਾ ਰਹੇ ਆ, ਮਾੜੀ ਸੰਗਤ ਵਿੱਚ ਜਾ ਰਹੇ ਆ, ਮਾੜੀ ਜਿਹੜੀ ਦਿਸ਼ਾ ਅਖਤਿਆਰ ਕਰ ਰਹੇ ਆ, ਲੇਕਿਨ ਦੇਸ਼ ਵਿੱਚ 9.75 ਲੱਖ ਨੌਕਰੀਆਂ ਖਾਲੀ ਪਈਆਂ ਔਰ ਸਾਰੇ ਵੱਡੇ ਮਹਿਕਮਿਆਂ ਨੂੰ ਜਿਹਦੇ ਵਿੱਚ ਸਰਕਾਰੀ ਨੌਕਰੀ ਮਿਲਦੀ ਸੀ, ਜਿਹਦੇ ਵਿੱਚ ਥੋੜ੍ਹੀ ਬਹੁਤੀ ਸੁਰੱਖਿਆ ਹੁੰਦੀ ਸੀ ਇੱਕ ਮੁਲਾਜ਼ਮ ਦੀ, ਉਹਨੂੰ ਸਾਰੇ ਨੂੰ ਪ੍ਰਾਈਵੇਟ ਸੈਕਟਰ ਵਿੱਚ ਦਿੱਤਾ ਜਾ ਰਿਹਾ। ਪਿਛਲੇ 5 ਸਾਲਾਂ 'ਚ 50,000 ਸਰਕਾਰੀ ਨੌਕਰੀਆਂ ਇਕੱਲੇ ਸਰਕਾਰੀ ਬੈਂਕਾਂ ਵਿੱਚ ਘਟ ਗਈਆਂ।
ਸਰਕਾਰੀ ਬੈਂਕਾਂ ਖਤਮ ਕੀਤੀਆਂ ਜਾ ਰਹੀਆਂ, ਟੈਲੀਕਾਮ ਮਹਿਕਮਾ ਜਿਹਦੇ ਵਿੱਚ ਆਮ ਲੋਕ ਚਪੜਾਸੀ ਤੋਂ ਲੈ ਕੇ ਉੱਪਰਲੇ ਅਹੁਦੇ ਤੱਕ ਜਾਂਦੇ ਸੀ, ਪੜ੍ਹ ਕੇ ਆਪਣੀ ਨੌਕਰੀ ਹਾਸਲ ਕਰਦੇ ਸੀ, ਆਪਣਾ ਜੀਵਨ ਬਸਰ ਕਰਦੇ ਸੀ, ਉਹ ਮਹਿਕਮਾ ਵੀ ਸਾਰਾ ਆਪਾਂ ਦੇਖਿਆ ਪਿਛਲੇ 5 ਸਾਲਾਂ 'ਚ ਤਾਂ ਬਿਲਕੁਲ ਹੀ ਉਹ ਟੈਲੀਕਾਮ ਜਿਹੜਾ ਆ ਉਹ ਪ੍ਰਾਈਵੇਟ ਹੱਥਾਂ 'ਚ ਚਲੇ ਗਿਆ। ਸੋ ਜੇ ਵੱਡੇ ਵੱਡੇ ਮਹਿਕਮੇ ਵੀ ਪ੍ਰਾਈਵੇਟ ਦਿੱਤੇ ਜਾਣਗੇ, ਉਹਦੇ ਨਾਲ ਰਿਜ਼ਰਵੇਸ਼ਨ ਤਾਂ ਖਤਮ ਹੋਏਗੀ 25% ਸ਼ਡਿਊਲ ਕਾਸਟ ਦੀ ਵੀ, ਟ੍ਰਾਈਬਸ ਦੀ ਵੀ, OBC ਦੀ ਵੀ, ਲੇਕਿਨ ਨਾਲ ਨਾਲ ਜਨਰਲ ਵਰਗ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹਨਾਂ ਦਾ ਵੀ ਪ੍ਰਾਈਵੇਟ ਸੈਕਟਰ ਜਿਹੜਾ ਆ ਉਹ ਸ਼ੋਸ਼ਣ ਕਰੇਗਾ, ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲੇਗੀ, ਉਹਨਾਂ ਨੂੰ ਪੂਰੇ ਜਿਹੜੇ ਬੈਨੀਫਿਟ ਨਹੀਂ ਮਿਲਣਗੇ। ਇਹ ਸਾਰੀਆਂ ਗੱਲਾਂ ਤੁਹਾਡੇ ਸਮਕਸ਼, ਤੁਹਾਡੇ ਸਾਹਮਣੇ ਇਸ ਕਰਕੇ ਰੱਖੀਆਂ ਕਿਉਂਕਿ ਤੁਹਾਨੂੰ ਸੁਣ ਕੇ, ਤੁਹਾਨੂੰ ਵੇਖ ਕੇ ਲੋਕ ਇੱਕ ਉਮੀਦ ਰੱਖਦੇ ਆ। ਤੁਸੀਂ ਵੀ ਲੋਕਤੰਤਰ ਦੇ ਚੌਥੇ ਪਿੱਲਰ ਆ, ਇਸ ਕਰਕੇ ਹਰ ਗੱਲ ਅਸੀਂ ਤੁਹਾਡੇ ਅੱਗੇ ਆ ਕੇ ਉਠਾਉਂਦੇ ਆ। ਲੋਕਾਂ ਦਾ ਜਿਹੜਾ ਮੁਸ਼ਕਲ ਆ, ਲੋਕਾਂ ਦੀ ਜਿਹੜੀ ਆਵਾਜ਼ ਆ, ਲੋਕਾਂ ਦੀਆਂ ਚੀਕਾਂ ਜਿਹੜੀਆਂ ਆ ਬੀਜੇਪੀ ਕਢਾ ਰਹੀ, ਉਹ ਅਸੀਂ ਤੁਹਾਡੇ ਮੂਹਰੇ ਆ ਕੇ ਰੱਖਦੇ ਆ ਤਾਂ ਕਿ ਉਹ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਉਸ ਮੁੱਦੇ ਨੂੰ ਉਠਾਈਏ ਤੇ ਕੁਝ ਕਰੈਕਸ਼ਨ ਵੀ ਹੋਣ ਤੇ ਲੋਕਾਂ 'ਚ ਜਾਗਰਤੀ ਵੀ ਆਵੇ। ਸੋ ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਕੋਲ ਉਠਾਈਆਂ। ਅਸੀਂ ਕਿਸੇ ਗੱਲ ਦੀ ਪਰਵਾਹ, ਡਰ ਦੀ ਪਰਵਾਹ ਨਾ ਕਰਦੇ ਹੋਏ ਆਮ ਆਦਮੀ ਪਾਰਟੀ ਲੋਕਾਂ ਵਾਸਤੇ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਵਾਲੇ ਲੋਕਾਂ ਵਾਸਤੇ ਲੜਦੀ ਰਹੇਗੀ, ਸੰਵਿਧਾਨ ਦੀ ਰਾਖੀ ਲਈ ਔਰ ਆਰਕਸ਼ਣ ਦੀ ਰਾਖੀ ਵਾਸਤੇ ਅਸੀਂ ਲੱਗੇ ਰਵਾਂਗੇ। ਧੰਨਵਾਦ। ਮੈਂ ਚਾਹਾਂਗਾ ਕਿ ਆਹ ਜਿਹੜੀ ਪੇਪਰ ਆ, ਕਾਪੀ ਹੈ, ਇਹਦੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਇਹਦੇ ਵਿੱਚ ਡਿਟੇਲ ਲਿਖੀ ਗਈ ਹੈ ਕਿ ਕਿਸ ਤਰ੍ਹਾਂ 2018 ਦੇ ਵਿੱਚ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਦੇ ਵਿੱਚ ਕਿੱਦਾਂ ਕਿੱਦਾਂ ਆਰਡਰ ਦੇ ਕੇ, ਡਾਇਰੈਕਸ਼ਨਾਂ ਦੇ ਕੇ ਇਹ ਸਾਰਾ ਲੇਟਰਲ ਐਂਟਰੀ ਦਾ ਕੰਮ 2018 ਤੋਂ ਸ਼ੁਰੂ ਕੀਤਾ।
ਸਰ, ਹਰਿਆਣਾ 'ਚ ਕਹਿੰਦੇ ਐਸਸੀ ਕੋਟੇ ਨੂੰ ਕੋਟਾ ਦੇਣ ਦੀ ਤਿਆਰੀ ਕਰ ਰਹੀ ਹੈ।
ਅਸੀਂ ਕੋਟੇ ਨੂੰ
ਕੋਟਾ ਦੇਣ ਦੀ ਤਿਆਰੀ ਕਰ ਰਹੀ ਹੈ। ਕੋਟੇ 'ਚ ਕੋਟਾ ਤੇ ਕ੍ਰੀਮੀ ਲੇਅਰ ਨੂੰ ਲੈ ਕੇ ਕਿਵੇਂ ਦੇਖੋ?
ਦੇਖੋ, ਇਹ ਜਿਹੜੀ ਰਿਜ਼ਰਵੇਸ਼ਨ ਮਿਲੀ ਹੈ ਸ਼ਡਿਊਲ ਕਾਸਟਾਂ ਨੂੰ, ਇੱਕ ਸ਼ਡਿਊਲ ਦੇ ਤਹਿਤ ਮਿਲੀ ਹੈ। ਸ਼ਡਿਊਲਡ ਕਾਸਟ, ਕਾਸਟਾਂ ਦਾ ਇੱਕ ਸ਼ਡਿਊਲ ਤੇ ਸ਼ਡਿਊਲਡ ਟ੍ਰਾਈਬਸ, ਕਬੀਲਿਆਂ ਦਾ ਇੱਕ ਸ਼ਡਿਊਲ। ਸੋ ਸੰਵਿਧਾਨ ਦੇ ਅੰਦਰ ਜੋ ਪ੍ਰਾਵਧਾਨ ਹੈ ਉਹ ਇਸ ਸ਼ਡਿਊਲ ਨੂੰ ਰਿਜ਼ਰਵੇਸ਼ਨ ਦਿੱਤੀ ਜਾਂਦੀ। ਚਲੋ, ਇਹ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ, ਇਹਦੇ ਉੱਤੇ ਹਲੇ ਬਹੁਤ ਚਰਚਾ ਹੋਣੀ ਬਾਕੀ ਹੈ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਇਹ ਇੱਕ ਦੇਸ਼ ਦਾ ਇੱਕ ਕਾਨੂੰਨ ਹੈ, ਦੇਸ਼ ਦੇ ਸੰਵਿਧਾਨ ਦਾ ਕਾਨੂੰਨ ਹੈ। ਸਟੇਟਾਂ ਦੇ ਪੱਲੇ ਪਾ ਦੇਣਾ, ਸੂਬਿਆਂ ਦੀਆਂ ਸਰਕਾਰਾਂ ਦੇ ਪੱਲੇ ਪਾ ਦੇਣਾ, ਤੇ ਆਉਣ ਵਾਲੇ ਸਮੇਂ 'ਚ ਇਹਦੇ ਬਹੁਤ ਸਾਰੇ ਜਿਹੜੇ ਅਸਰਾਤ ਆ, ਉਹ ਨੈਗੇਟਿਵ ਵੀ ਆਉਣਗੇ। ਕਿਤੇ ਬਰਾਦਰੀਆਂ, ਕਿਤੇ ਸੈਕਸ਼ਨ ਆਪਸ ਵਿੱਚ ਉਲਝ ਨਾ ਜਾਣ, ਉਹ ਦੇਸ਼ ਲਈ ਵੀ ਇੱਕ ਖਤਰਾ ਹੋ ਸਕਦਾ। ਸੋ ਮੈਂ ਇਹ ਸਮਝਦਾ ਕਿ ਸਾਨੂੰ ਕ੍ਰੀਮੀ ਲੇਅਰ ਦਾ ਕੀ ਕ੍ਰਾਈਟੇਰੀਆ ਹੋਏਗਾ, ਕਿੱਦਾਂ ਡਿਸਾਈਡ ਕਰਾਂਗੇ ਕਿਹੜੀ ਬਰਾਦਰੀ ਦੀ ਕਿੰਨੀ ਪਾਪੂਲੇਸ਼ਨ ਹੈ। ਹਾਲੇ ਤੱਕ 2011 ਦੇ ਸੈਂਸਸ ਦੇ ਅੰਕੜੇ ਤਾਂ ਪਬਲਿਸ਼ ਹੋਏ ਨਹੀਂ ਤੇ ਹੁਣ 2024 ਚੱਲ ਰਿਹਾ, ਤੇ ਇਹਦਾ ਮਤਲਬ ਪੋਲੀਟੀਕਲ ਪਾਰਟੀਆਂ ਉਸ ਸੂਬੇ ਦੀਆਂ ਜਿਹੜੀਆਂ ਜਾਤਾਂ ਹੋਣਗੀਆਂ, ਉਹਨਾਂ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਣਗੀਆਂ। ਜਿਹੜਾ ਇੱਕ ਸੈਂਟਰਲ, ਇੱਕ ਦੇਸ਼ ਦਾ ਕਾਨੂੰਨ ਆ, ਉਹਨੂੰ ਤੁਸੀਂ ਥੱਲੇ ਤੱਕ ਲਿਜਾ ਕੇ ਕੱਲ੍ਹ ਨੂੰ ਇਹ ਕਾਨੂੰਨ ਮੈਨੂੰ ਲੱਗਦਾ ਕਦੇ ਕਾਰਪੋਰੇਸ਼ਨਾਂ ਤੱਕ ਨਾ ਲੈ ਜਾਣ। ਸੋ ਇਸ ਕਰਕੇ ਇਹਦੇ ਉੱਤੇ ਬਹੁਤ ਡੂੰਘਾਈ ਨਾਲ, ਬੜੀ ਗੰਭੀਰਤਾ ਨਾਲ, ਇਹ ਬੜਾ ਸੈਂਸਿਟਿਵ ਇਸ਼ੂ ਆ, ਇਹਦੇ ਉੱਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸੰਵਿਧਾਨ ਸ਼ਡਿਊਲ ਦੇ ਵਿੱਚ ਦੇ ਰਿਹਾ ਰਿਜ਼ਰਵੇਸ਼ਨ। ਸੋ ਉਹਨੂੰ ਆਪਾਂ ਨੂੰ ਸਾਰਿਆਂ ਨੂੰ ਉਹਨੂੰ ਸਟੱਡੀ ਕਰਨਾ ਚਾਹੀਦਾ। ਸਾਡੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਆ, ਉਹ ਇਸ ਇਸ਼ੂ ਤੇ ਸੀ ਕਿ ਬੀਜੇਪੀ ਪਿਛਲੇ ਦਿਨੀ ਇੰਡੀਆ ਬਲਾਕ ਦੇ ਪ੍ਰੈਸ਼ਰ ਦੇ ਹੇਠਾਂ ਆ ਕੇ ਕਹਿ ਰਹੀ ਸੀ ਕਿ ਅਸੀਂ ਜੀ ਉਹ ਕੈਂਸਲ ਕਰ ਦਿੱਤਾ ਲੇਟਰਲ ਐਂਟਰੀ ਵਾਲਾ ਇਸ਼ੂ, ਪਰ ਇਹ 2018 ਤੋਂ ਸ਼ੁਰੂ ਕਰੀ ਬੈਠੇ ਆ। ਇਹ ਗੱਲ ਲੋਕਾਂ ਤੱਕ ਜਾਣੀ ਚਾਹੀਦੀ। Thank you ਜੀ।